ਮੈਨੂੰ ਤੇ ਮਹਾਂਪੁਰਸ਼ਾਂ ਨੇ ਇੱਥੋਂ ਤੱਕ ਕਿਹਾ, ਗੁਰੂ ਗੋਬਿੰਦ ਸਿੰਘ ਜੀ ਦੀਆਂ ਗੁਪਤ ਫੌਜਾਂ, ਸ਼ਹੀਦੀ ਰੂਹਾਂ, ਗੁਪਤ ਫੌਜਾਂ ਅੰਮ੍ਰਿਤ ਵੇਲੇ ਹਰ ਸਿੱਖ ਦੇ ਘਰ ਆਉਂਦੀਆਂ। ਢਾਈ ਉੱਠ ਜੇ, ਤਿੰਨ ਉੱਠ ਜੇ, ਸਾਢੇ ਤਿੰਨ ਉੱਠ ਜੇ, ਚਾਰ ਉੱਠ ਜੇ, ਸਾਢੇ ਚਾਰ ਉੱਠ ਜੇ। ਕਈਆਂ ਦੇ ਨਾਲ ਬੀਤਦਾ ਵੀ ਹੈ, ਅੱਖਾਂ ਅੱਖਾਂ ਖੁੱਲਣ ਤੋਂ ਬਾਅਦ ਪਤਾ ਲੱਗਦਾ ਵੀ ਮੈਨੂੰ ਕਿੰਨੇ ਠਾਇਆ, ਅਨੁਭਵ ਜਿਹਾ ਹੁੰਦਾ। ਜੇ ਤੂੰ ਗੁਰੂ ਦਾ ਪਿਆਰਾ ਤੇ ਹੈ ਕੋਈ ਘਰ। ਉਹ ਫਿਰ ਜਿਹੜੇ ਜੁੜਦੇ ਨੇ ਤੇ ਉਹ ਜਿਹੜੀਆਂ ਬਖਸ਼ੀਆਂ ਰੂਹਾਂ ਜਾਣ ਲੱਗਿਆਂ ਕਹਿ ਜਾਂਦੀਆਂ, ਜਮਦੂਤੋ ਅਲਾਮਤੋ ਗਰੀਬੀ ਕਲ ਕਲੇਸ਼, ਇਹ ਬੂਹਾ ਬਾਜਾਂ ਵਾਲੇ ਦੇ ਪ੍ਰੇਮੀ ਘਰ ਦਾ, ਇੱਥੇ ਅੰਦਰ ਨਹੀਂ ਵੜਨਾ। ਆਖੋ ਸਤਨਾਮ। ਫਿਰ ਜਿਹੜੇ ਛੇ ਤੱਕ ਸਾਢੇ ਛੇ ਤੱਕ ਵੀ ਨਹੀਂ, ਫਿਰ ਉਹ ਬਖਸ਼ੀਆਂ ਰੂਹਾਂ ਕਹਿ ਜਾਂਦੀਆਂ ਵੀ ਇਹਨੇ ਅੰਮ੍ਰਿਤ ਵੇਲਾ ਹੀ ਨਹੀਂ ਸੰਭਾਲਿਆ, ਜੋ ਮਰਜ਼ੀ ਕਾਰਵਾਈ ਪਾਓ। ਆਖੋ ਸਤਨਾਮ। ਉਹ ਜਿਹੜਾ ਪੜ੍ਹਦੇ ਹੋ ਨਾ, ਕਈ ਕੋਟ ਭੂਤ ਪ੍ਰੇਤ ਸੁਕਰ ਮਿਰਗਾਚ, ਇਹ ਉਹਨਾਂ ਘਰਾਂ ਵਿੱਚ ਜਿੱਥੇ ਸੁਖਮਨੀ ਸਾਹਿਬ ਹੈ ਹੀ ਨਹੀਂ, ਜਪਜੀ ਸਾਹਿਬ ਹੈ ਹੀ ਨਹੀਂ, ਅੰਮ੍ਰਿਤ ਵੇਲਾ ਹੈ ਹੀ ਨਹੀਂ। ਇਹ ਅਲਾਮਤਾਂ, ਇਹ ਮਾੜੀਆਂ ਚੀਜ਼ਾਂ ਉਹਨਾਂ ਵਾਸਤੇ। ਥੋੜ੍ਹਾ ਜਿਹਾ ਕਹਿਣ ਤੋਂ ਭਾਵ ਸੀ ਬਈ ਸਾਡੇ ਘਰਾਂ ਵਿੱਚ ਗਲਤ ਰੂਹਾਂ ਕਿਵੇਂ ਅੰਦਰ ਨਹੀਂ ਪ੍ਰਵੇਸ਼ ਕਰਨਗੀਆਂ ਜੇ ਜਪਜੀ ਸਾਹਿਬ ਹੋਏਗੀ, ਸੁਖਮਨੀ ਸਾਹਿਬ ਹੋਏਗੀ, ਅੰਮ੍ਰਿਤ ਵੇਲਾ ਹੋਏਗਾ। ਨਹੀਂ ਤੇ ਧਰਤੀਆਂ ਭਾਰੀਆਂ ਹੁੰਦੀਆਂ। ਹੁਣ ਇਹ ਪੰਕਤੀਆਂ ਪੜੋ, ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ। ਹੁਣ ਦੂਜੀ ਪੰਕਤੀ ਪੜੋ, ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਜਿਸ ਧਰਤੀ ਤੇ ਨਾਂ ਨਹੀਂ ਉਹਨੂੰ ਭਾਰਾ ਕਿਹਾ, ਉਹ ਕਿਸੇ ਕੰਮ ਹੀ ਨਹੀਂ। ਧਰਤੀਆਂ ਦੇ ਦੋ ਹਿੱਸੇ ਕੀਤੇ ਗੁਰਬਾਣੀ ਨੇ। ਮੈਂ ਪੜ੍ਹਿਆ ਵੀ ਇਹ ਤੇ ਮਹਾਂਪੁਰਸ਼ਾਂ ਦਾ ਸੁਣਿਆ, ਸਰਵਨ ਕਿੰਨਾ ਆਗਿਆਕਾਰੀ ਸੀ ਮਾਂ ਬਾਪ ਦਾ। ਹੋਵੇ ਸਰਵਨ ਵਿਰਲਾ ਕੋਈ, ਭਾਈ ਗੁਰਦਾਸ ਜੀ ਕੇ। ਪਰ ਇੱਕ ਜਗ੍ਹਾ ਤੇ ਧਰਤੀ ਭਾਰੀ ਆ ਗਈ, ਧਰਤੀ ਇਹੋ ਜਿਹੀ ਆ ਗਈ, ਜਦੋਂ ਆਪਣੇ ਮਾਤਾ ਪਿਤਾ ਨੂੰ ਤੀਰਥ ਯਾਤਰਾ ਲੈ ਕੇ ਜਾ ਰਹੇ ਨਾ, ਫੋਟੋ ਵੇਖਦੇ ਹੋ ਨਾ ਵੀ ਛਾਬਾ ਚੱਕਿਆ ਇੱਕ ਜਗ੍ਹਾ, ਅੱਖਾਂ ਦੀ ਜੋਤ ਨਹੀਂ ਸੀ ਉਹਨਾਂ ਦੀ ਮਾਂ ਪਿਓ ਦੀ, ਇੱਕ ਛਾਬੇ 'ਚ ਮਾਤਾ ਇੱਕ ਪਿਤਾ, ਫੋਟੋਆਂ ਵੇਖਦੇ ਹੋ। ਇੱਕ ਧਰਤੀ ਭਾਰੀ ਆ ਗਈ ਸੀ ਤੇ ਉੱਥੇ ਸਰਵਨ ਮਾਂ ਪਿਓ ਨੂੰ ਕਹਿੰਦਾ ਮੈਨੂੰ ਕਿਰਾਇਆ ਦਿਓ। ਆਖੋ ਸਤਨਾਮ, ਇੰਨੀ ਯਾਤਰਾ ਕਰਾਉਣ ਡਿਆ, ਮੈਨੂੰ ਕਿਰਾਇਆ ਦਿਓ। ਮਾਂ ਪਿਓ ਸਿਆਣੇ ਸੀ, ਉਹ ਕਹਿੰਦੇ ਇਹਦਾ ਕਸੂਰ ਨਹੀਂ, ਇਹ ਧਰਤੀ ਤੇ ਇੰਨਾ ਕੁ ਗਲਤ ਵਸ ਹੈ, ਸਾਡੇ ਬੱਚੇ ਦੀ ਬੁੱਧੀ ਪਲਟ ਗਈ। ਸਿਆਣੇ ਸੀ, ਕਹਿੰਦੇ ਨਹੀਂ ਬੱਚਿਆ ਨਹੀਂ, ਜ਼ਰੂਰ ਕਿਰਾਇਆ ਦਿਆਂਗੇ, ਸਿਰਫ ਸਾਨੂੰ ਕੁਝ ਕੋਹ ਅੱਗੇ ਲੈ ਜਾ, ਤੇਰਾ ਕਿਰਾਇਆ ਜ਼ਰੂਰ ਦਿਆਂਗੇ। ਕਹਿੰਦੇ ਉਹਨਾਂ ਨੂੰ ਪਤਾ ਸੀ ਭਾਰੀ ਧਰਤੀ ਬੁੱਧੀ ਪਲਟ। ਥੋੜੇ ਜਿਹੇ ਕੋਹ ਅੱਗੇ ਖੜਿਆ, ਮਾਂ ਪਿਓ ਕਹਿਣ ਲੱਗੇ ਦੇਈਏ ਕਿਰਾਇਆ? ਨਹੀਂ ਨਹੀਂ, ਮੇਰੇ ਕੋਲ ਭੁੱਲ ਹੋ ਗਈ, ਪਤਾ ਨਹੀਂ ਮੇਰਾ ਕੀ। ਆਦਮੀ ਜਨਾਨੀ ਗਏ ਧਰਤੀ ਵੇਖਾਂ ਤੇ ਆਪੇ ਚ ਲੜਨ ਲੱਗ ਪਏ। ਉਹ ਕਹਿੰਦੇ ਵਾਕਈ ਅੱਜ ਵੀ ਉੱਥੇ ਹੋਈ ਹੈ ਹਿਸਾਬ ਹੈ, ਅਪਸੈਟ ਹੋ ਜਾਂਦਾ ਚੰਗਾ ਭਲਾ ਭਲਾ, ਬੁੱਧੀ ਪਲਟ ਜਾਂਦੀ। ਜੈਪੁਰ ਦੇ ਕੋਲ ਦੱਸਿਆ ਭੈਣ ਜੀ, ਮੈਨੂੰ ਭੁੱਲ ਜਾਂਦੀ ਹੈ ਜਗ੍ਹਾ। ਮਤਲਬ ਹੈਗੀਆਂ ਧਰਤੀਆਂ ਭਾਰੀਆਂ ਹੌਲੀਆਂ, ਇਹ ਭਾਰੀ ਧਰਤੀ ਹੀ ਗੋਇੰਦਵਾਲ। ਤਾਂ ਹੀ ਉਹ ਆਇਆ ਗੁਰੂ ਸਾਹਿਬ ਤੁਸੀਂ ਲੈ ਲਓ, ਮੈਂ ਤੇ ਸਵੇਰੇ ਕੰਧਾਂ ਬਣਾਉਣਾ, ਰਾਤੀ ਢੜ ਜਾਂਦੀ। ਗੋਂਦਾ ਭਾਈ ਗੋਂਦਾ ਜੀ। ਫਿਰ ਗੁਰੂ ਅਮਰਦਾਸ ਜੀ ਦੀ ਡਿਊਟੀ ਲਾਈ ਗੁਰੂ ਅੰਗਦ ਦੇਵ ਜੀ ਨੇ, ਜਾਓ, ਹੋਰ ਕੋਈ ਨਹੀਂ ਸੀ ਥੋੜਾ ਤਿਆਰ, ਆ ਛੜੀ ਲੈ ਜਾਓ। ਜਪਜੀ ਸਾਹਿਬ ਹੁਣ ਉਹ ਸਾਖੀ ਸੁਣੀ ਹੋਈ ਤੁਸੀਂ ਡਿਟੇਲ ਨਾਲ। ਗੁਰੂ ਅਮਰਦਾਸ ਜੀ ਨੇ ਕੋਈ ਇਸ ਤਰ੍ਹਾਂ ਕੀਤਾ, ਹਰ ਜਗ੍ਹਾ ਜਪਜੀ ਸਾਹਿਬ ਦੀ ਵਾੜ ਲਾ ਕੇ ਕੰਮ ਕੀਤਾ।